ਹਾਂਜੀ, ਅਸੀਂ ਗੱਲ ਕਰਾਂਗੇ ਹੁਣ ਤਲਵੰਡੀ ਵਾਲੇ ਉਸ ਪਖੰਡੀ ਬਾਬੇ ਦੀ, ਜਿਸ ਦੀ ਕਿ ਇੱਕ ਅਸ਼ਲੀਲ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ। ਲਗਾਤਾਰ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਪਰ ਦੂਜੇ ਪਾਸੇ ਹੁਣ ਉਸ ਲੜਕੀ ਨੇ ਵੀ ਵੱਡੇ ਖੁਲਾਸੇ ਕੀਤੇ ਜੋ ਇਸ ਦੇ ਡੇਰੇ ਦੇ ਵਿੱਚ ਰਹਿੰਦੀ ਸੀ। ਦੱਸਿਆ ਜਾ ਰਿਹਾ ਕਿ 15 ਸਾਲਾਂ ਤੋਂ ਇਸ ਬਾਬੇ ਦੇ ਡੇਰੇ ਦੇ ਵਿੱਚ ਰਹਿ ਰਹੀ ਹੈ ਤੇ ਇਸ ਨੇ ਦੱਸਿਆ ਕਿ ਕਿਵੇਂ ਲੜਕੀਆਂ ਦੇ ਉੱਤੇ ਤਸ਼ੱਦਦ ਕੀਤਾ ਜਾਂਦਾ, ਕਿਵੇਂ ਉਹਨਾਂ ਨਾਲ ਜਿਹੜੇ ਕਿ ਆਰਥਿਕ ਤੌਰ ਦੇ ਉੱਤੇ ਜਿਹੜਾ ਕਿ ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਤੇ ਕਿਸ ਤਰੀਕੇ ਦੇ ਹਾਲਾਤ ਜਿਹੜੇ ਕਿ ਇਸ ਡੇਰੇ ਦੇ ਵਿੱਚ ਸੀ। ਤੇ ਦੂਜੇ ਪਾਸੇ ਹੁਣ ਕੁਝ ਸਿੱਖ ਜਥੇਬੰਦੀਆਂ, ਕੁਝ ਆਗੂ ਵੀ ਜਿਹੜੇ ਕਿ ਹੱਕ ਦੇ ਵਿੱਚ ਆਏ ਨੇ ਤੇ ਕਿਹਾ ਜਾ ਰਿਹਾ ਕਿ ਅਜਿਹੇ ਬਾਬਿਆਂ ਦੇ ਖਿਲਾਫ, ਪਖੰਡੀਆਂ ਦੇ ਖਿਲਾਫ ਜਿਹੜੇ ਕਿ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪਿੰਡ ਦੇ ਲੋਕ ਵੀ ਜਿਹੜੇ ਕਿ ਇਸ ਪਖੰਡੀ ਦੇ ਖਿਲਾਫ ਇਕਜੁੱਟ ਹੋਏ ਸੀ। ਤਾਂ ਹੁਣ ਇਸ ਮਹਿਲਾ ਨੇ ਹੋਰ ਕੀ ਕੁਝ ਲੜਕੀ ਨੇ ਖੁਲਾਸੇ ਕੀਤੇ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਆ ਤੇ ਇਸ ਤੋਂ ਬਾਅਦ ਜਿਹੜੇ ਇਸ ਦੇ ਹੱਕ ਦੇ ਵਿੱਚ ਆਏ ਨੇ ਉਹਨਾਂ ਦੀ ਵੀ ਗੱਲਬਾਤ ਤੁਹਾਨੂੰ ਸੁਣਾਉਂਦੇ ਆ ਤੇ ਇਸ ਦੇ ਖਿਲਾਫ ਜਿਹੜੀ ਕਿ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਪਰ ਫਿਰ ਵੀ ਲੋਕ ਸਮਝਣ ਦੇ ਬਜਾਏ ਅਜਿਹੇ ਪਖੰਡੀਆਂ ਦੇ ਕੋਲ ਜਾਂਦੇ ਨੇ। ਤਾਂ ਹੁਣ ਤਾਂ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ ਹੈ।
ਖੁੱਲ ਕੇ ਬੋਲਣਾ, ਡਰਨਾ ਨਹੀਂ ਗਾ।
ਮੈਂ ਬਾਲਕਰ ਦੀ ਧੀ ਆ ਤੇ ਮੈਂ 15 ਸਾਲ ਰਹੀ ਹਾਂ ਉੱਥੇ ਤੇ ਮੈਂ ਖੁਦ ਦੇਖਿਆ ਉੱਥੇ ਬੱਚਿਆਂ ਨਾਲ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਜਾਂਦੀ ਹੈ। ਮੇਰੇ ਨਾਲ ਵੀ ਹੋਈ ਆ ਤੇ ਆਰਥਿਕ ਸ਼ੋਸ਼ਣ ਵੀ ਬਹੁਤ ਕੀਤਾ ਜਾਂਦਾ ਉੱਥੇ। ਬੱਚਿਆਂ ਨੂੰ ਛੇਤੀ ਤੋਂ ਛੇਤੀ ਉੱਥੋਂ ਬਚਾਇਆ ਜਾਵੇ ਤੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਬਸ ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦੀ।
ਇਹ ਕਿਹੜੀ ਜਗ੍ਹਾ ਡੇਰਾ ਜੀ?
ਡੇਰਾ ਐਸਜੀਬੀ ਬਾਲਕਰ ਤਲਵੰਡੀ।
ਬੱਚੀਆਂ ਮੈਂ ਵੀ ਦੇਖਿਆ, ਉੱਥੇ ਬੱਚਿਆਂ ਦੇ ਨਾਲ ਬਹੁਤ ਕੁੱਟਮਾਰ ਹੁੰਦੀ ਸੀਗੀ। ਕਿਉਂ ਭੱਜਦੇ ਸੀਗੇ? ਇਸ ਲਈ ਸਾਡੇ ਨਾਲ ਕਈ ਪਰਿਵਾਰਾਂ ਨੇ ਸੰਪਰਕ ਕੀਤਾ, ਇਹ ਬੱਚੀ ਨੇ ਸੰਪਰਕ ਕੀਤਾ। ਇਹ ਬੱਚੀ ਤਕਰੀਬਨ ਉੱਥੇ 15-17 ਸਾਲ ਪਲੀ ਵੀ ਆ ਤੇ ਸਾਡੇ ਇਹ ਵਿਆਹੀ ਹੋਈ ਇਸ ਜਵਾਨ ਨੂੰ। ਉਹ ਬਜ਼ੁਰਗ ਗੁਰਸਿੱਖ ਪਰਿਵਾਰ ਸੀਗਾ ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰੀ, ਤੁਹਾਨੂੰ ਦੱਸ ਹੀ ਚੁੱਕੇ ਆ। ਉਹ ਘਟਨਾ ਇਹ ਆ ਵੀ ਜਾਣੀ ਕਿ ਤਕਰੀਬਨ ਜਦੋਂ ਬੱਚਿਆਂ ਨੂੰ, ਹਾਂਜੀ, ਬੱਚਿਆਂ ਨੂੰ ਉੱਥੇ ਮਿਲਦੇ ਆ ਕਿਤੋਂ ਵੀ, ਉਹ ਨਹੀਂ ਇਹ ਨਹੀਂ ਪਤਾ ਇੱਕ ਰਤਨੀ ਦੇਵੀ ਬੀਬੀ ਆ, ਉਹ ਅਡੋਪਟ ਲੈਂਦੀ ਆ, ਗੋਦ ਲੈਂਦੀ ਆ। ਗੋਦ ਲੈ ਕੇ ਜਦੋਂ ਕਰਦੀ ਆ, ਬਾਹਰ ਦੇਸੋਂ ਵਿਦੇਸੋਂ ਜਦੋਂ ਆਪਾਂ ਦਾਨ ਕਰਦੇ ਆ, ਰਕਮ ਕਰਦੇ ਵੀ ਬੱਚੇ ਪੜ੍ਹਦੇ ਆ ਇੱਥੇ ਜਾਂ ਕੋਈ ਹੋਰ ਵੀ ਕੋਈ ਸਹੂਲਤ ਵਾਸਤੇ ਜਦੋਂ ਵਿਆਹ ਹੋਊਗਾ ਉਹਨੂੰ ਅਮਾਨਤ ਦਿੱਤੀ ਜਾਊ। ਇਹਨਾਂ ਦੇ ਨਾਲ ਇੱਕ ਤਾਂ ਠੱਗੀ ਬਹੁਤ ਵੱਡੀ ਲੱਗੀ ਆ 12 ਲੱਖ ਰੁਪਏ ਦੀ। 12 ਲੱਖ ਰੁਪਏ ਦੀ ਐਫਡੀ ਸੀਗੀ ਜੋ ਕਿ ਕਰਵਾਈ ਗਈ ਸੀ। ਬੱਚੀ ਤੋਂ ਬਾਰ-ਬਾਰ ਕਈ ਵਾਰ ਚੈੱਕਾਂ ਤੇ ਸਾਈਨ ਕਰਵਾਏ ਜਾਂਦੇ ਸੀ, ਜਦ ਰਹਿੰਦੀ ਸੀਗੀ ਤੇ ਸਾਈਨ ਕਰਵਾਏ ਜਾਂਦੇ ਸੀ। ਉਹ ਐਫਡੀ ਇੱਕ ਤਾਂ ਇਹਨਾਂ ਨੇ ਗਬਨ ਕੀਤੀ ਆ, ਜਾਣੀ ਕਿ ਉਹਦੇ ਵਿੱਚ ਕੁਲਦੀਪ ਸਿੰਘ ਮਾਨ, ਜਸਵੀਰ ਕੌਰ ਬੀਬਾ, ਸ਼ੰਕਰਾਨੰਦ ਤੇ ਓਮਾ ਆਨੰਦ ਅਵਤਾਰ, ਜਿਹੜਾ ਸ਼ੰਕਰਾਨੰਦ ਦਾ ਸਕਾ ਭਤੀਜਾ, ਇਹ ਇਨਵੋਲਵ ਨੇ। ਜਦੋਂ ਉਹ ਡੇਰੇ ਦੇ ਵਿੱਚ ਜਾਂਦੇ ਸੀ, ਜਦੋਂ ਕੋਈ ਬੱਚਾ ਰੋਟੀ ਪਾਣੀ ਖਾਂਦਾ ਸੀਗਾ, ਉਹਨਾਂ ਨੂੰ ਘੱਟੋ ਘੱਟ 10 ਜਾਂ 15 ਦਿਨ ਭੁੱਖੇ ਤਿਹਾਏ ਵੀ ਰੱਖਿਆ ਜਾਂਦਾ ਸੀਗਾ। ਕਿਉਂ ਰੱਖਿਆ ਜਾਂਦਾ ਸੀਗਾ? ਵੀ ਤੁਸੀਂ ਬਾਹਰ ਕੋਈ ਗੱਲਬਾਤ ਨਹੀਂ ਦੱਸਣੀ, ਨਾ ਕੋਈ ਸਾਈਨ ਸੂਨ ਦੱਸਣੇ ਆ। ਇਹ ਲੜਕੀ ਨੇ ਦੱਸਿਆ ਬੇਅੰਤ ਹੋਰ ਲੜਕੀਆਂ ਦੇ ਨਾਲ ਇਹੋ ਜਿਹਾ ਕੁਛ ਕਰਦੇ ਆ, ਉਹਨਾਂ ਨੂੰ ਭੁੱਖੇ ਤਿਹਾਏ ਰੱਖ ਕੇ ਵੀ ਕੋਈ ਵੀ ਬੱਚਾ ਬੰਦਾ ਬਾਹਰ ਪੁੱਛੇ ਤੁਸੀਂ ਕੁਛ ਨਹੀਂ ਦੱਸਣਾ, ਉਹ ਦੱਸ ਨਹੀਂ ਸਕਦੇ। ਇਹ ਰਿਕਵੈਸਟ ਬੇਨਤੀ ਕਰੀ ਆ ਬੱਚੀ ਨੇ ਵੀ ਮੇਰੇ ਨਾਲ ਦੀਆਂ ਭੈਣਾਂ ਨੇ, ਬੱਚੀਆਂ ਨੇ, ਭਰਾ ਨੇ ਜਾਂ ਜਿਹੜੇ ਉੱਥੇ ਹੈਗੇ ਆ ਮੰਦਬੁੱਧੀ ਆ ਜਾਂ ਕੋਈ ਹੋਰ ਆ, ਉਹ ਬਲੈਕਮੇਲਰ ਹੁੰਦੇ ਆ, ਉਹਨਾਂ ਦੇ ਨਾਲ ਵੀ ਇਹੋ ਜਿਹਾ ਕੁਛ ਹੁੰਦਾ ਵਾ। ਵੀ ਮੈਂ ਇਹ ਬੇਨਤੀ ਕਰਦੀ ਆ ਪ੍ਰਸ਼ਾਸਨ ਨੂੰ ਵੀ ਉਹਨਾਂ ਨੂੰ ਜਲਦੀ ਤੋਂ ਜਲਦੀ ਬਾਲ ਘਰ ਨੂੰ ਜਾਂ ਬੱਚੇ ਨੂੰ ਆਜ਼ਾਦ ਕਰਵਾ ਕੇ ਕਿਤੇ ਹੋਰ ਸ਼ਿਫਟ ਕਰਕੇ ਉਹਨਾਂ ਦੀ ਸੁਰੱਖਿਆ ਕੀਤੀ ਜਾਵੇ। ਇਸ ਵਿਸ਼ੇ ਦੇ ਉੱਪਰ ਅਸੀਂ ਆਪ ਜੀ ਦੇ ਨਾਲ ਸਾਂਝ ਪਾਈ ਆ ਤੇ ਹੋਰ ਵੀ ਇਹਨਾਂ ਦੇ ਗਬਨ ਬਹੁਤ ਨਿਕਲ ਰਹੇ ਆ। ਇਸ ਲਈ ਤੁਹਾਡੇ ਨਾਲ ਅਸੀਂ ਸਾਂਝ ਪਾਉਂਦੇ ਹੋਏ ਸਾਡੇ ਨਾਲ ਸਰਪੰਚ ਸਾਹਿਬ ਵੀ ਹੁਣ ਦੱਸਣਗੇ।
ਬਾਬਾ ਜੀ,
ਦੇਖੋ ਜੀ, ਜਿਹੜੇ ਅੰਦਰ ਆ ਬੱਚੇ ਉਹਨਾਂ ਦਾ ਕੋਈ ਕਨੈਕਟ ਨਹੀਂ ਹੈਗਾ। ਉੱਥੇ ਜਿਹੜੀ ਸਾਰਾ ਵਾ ਰਤਨੀ ਦੇਵੀ ਇੱਕ ਤੇ ਜਸਵੀਰ ਕੌਰ ਆ, ਅਵਤਾਰ ਸਿੰਘ ਆ, ਇੱਕ ਸਾਡੇ ਇਲਾਕੇ ਦਾ ਕੋਈ ਚੇਅਰਮੈਨ ਵੀ ਆ, ਸਾਨੂੰ ਪਤਾ ਲੱਗਿਆ ਵਾ। ਜਿਹੜੀ ਬੀਬਾ ਆਪਣੇ ਜਸਵੀਰ ਕੌਰ ਆ, ਜਾਣੀ ਕਿ ਜਿਹਨੂੰ ਕਹਿੰਦੇ ਲੁੱਚਾ ਲੰਡਾ ਚੌਧਰੀ ਗੁੰਡੀ ਰਨ ਪ੍ਰਧਾਨ, ਇਹ ਸ਼ੰਕਰਾਨੰਦ ਦੀ ਉਹ ਪ੍ਰਧਾਨ ਉੱਥੇ ਲਈ ਹੈ ਬਾਲ ਘਰ ਦੀ। ਮੈਂ ਉਹਨੂੰ ਤੁਹਾਡੇ ਮੀਡੀਆ ਦੇ ਰਾਹੀਂ ਕਹਿਣਾ ਚਾਹੁੰਦਾ ਵੀ ਅੱਜ ਪ੍ਰਧਾਨ ਤੇ ਚੇਅਰਮੈਨ ਸਾਹਿਬ ਤੇ ਜਿੰਨੇ ਪੰਜੇ ਇਹ ਨਾਂ ਦਾਖਲ ਕਰਵਾਏ ਹੋਏ ਆ, ਉਹਨਾਂ ਨੂੰ ਚੰਗੀ ਤਰ੍ਹਾਂ ਘੋਖ ਕਰਕੇ ਜਾਣਕਾਰੀ ਉਹਨਾਂ ਤੋਂ ਪ੍ਰਾਪਤ ਕਰਕੇ ਸੀਖਾਂ ਦੇ ਸਲਾਖਾਂ ਦੇ ਵਿੱਚ ਅਸੀਂ ਭੇਜਾਂਗੇ। ਜਿਹੜੇ ਸਾਨੂੰ ਕਹਿੰਦੇ ਆ ਸਾਡੇ ਉੱਪਰ ਮੁਕੱਦਮੇ ਨੇ, ਜਿਹੜੀਆਂ ਮਨਪ੍ਰੀਤ ਕੌਰ, ਰਵਿੰਦਰ ਕੌਰ ਬੰਨਿਓ, ਸਰਪੰਚ ਸਾਹਿਬ ਖਾਲਸਾ ਹਰਬੰਸ ਸਿੰਘ ਤੇ ਸਰਪੰਚ ਹਲਵਾਰਾ ਗੁਰਮਿੰਦਰ ਸਿੰਘ ਜੀ ਦਾ ਜਸਮਿੰਦਰ ਸਿੰਘ ਦੇ ਉੱਪਰ ਇਹਨਾਂ ਨੇ ਮਨਪ੍ਰੀਤ ਕੌਰ ਤੇ ਰਵਿੰਦਰ ਕੌਰ ਵੱਲੋਂ ਸਾਡੇ ਬਈ ਬਾਲ ਘਰ ਤੇ ਉਂਗਲੀ ਉਠਾਉਂਦੇ। ਅਸੀਂ ਉਂਗਲੀ ਨਹੀਂ ਉਠਾਈ, ਬੱਚਿਆਂ ਦੇ ਸ਼ੋਸ਼ਣ ਹੁੰਦੇ ਨੂੰ ਤੜਫਿਆ। ਮੈਂ ਹੈਰਾਨ ਆ ਵੀ ਭੁੱਖੇ ਤਿਹਾਏ ਰੱਖਦੇ ਆ, ਕੈਮਰੇ ਪਲਟਾਏ ਜਾਂਦੇ ਆ, ਉੱਥੇ ਕੈਮਰੇ ਲੱਗੇ ਹੋਏ ਜ਼ਰੂਰ, ਕੋਈ ਡਾਕਟਰ ਆਉਂਦਾ ਵੀ ਕੋਈ ਗੱਲ ਨਹੀਂ ਕਰਨੀ, ਬੱਚੇ ਦੱਸ ਨਹੀਂ ਸਕਦੇ ਜੀ।
ਤੁਸੀਂ ਪਹਿਲਾਂ ਵੀ ਆਏ ਸੀ ਸਰ, ਕਹਿੰਦੇ ਕੋਈ ਕਾਰਵਾਈ ਹੋਈ ਉਸ ਟਾਈਮ ਤੇ ਇੱਥੇ?
ਦੇਖੋ ਜੀ, ਕਾਰਵਾਈ ਹੋਈ ਆ, ਪ੍ਰਸ਼ਾਸਨ ਨੇ ਸਾਨੂੰ ਵਿਸ਼ਵਾਸ ਦਿਵਾਇਆ, ਧਮਕੀਆਂ ਵੀ ਬਹੁਤ ਆਈਆਂ। ਧਮਕੀਆਂ ਵਾਲਾ ਹਰਦੀਪ ਆਪਣੇ ਜੈਤਵਾਲ ਤੋਂ ਗੁਰਪ੍ਰੀਤ ਸਿੰਘ ਗ੍ਰਿਫਤਾਰ ਕੀਤਾ ਪ੍ਰਸ਼ਾਸਨ ਨੇ, ਡੀਐਸਪੀ ਹੁਣ ਹਲਕਾ ਦਾਖਾ ਨੇ, ਤੇ ਉਹ 'ਤੇ ਪਰਚਾ ਵੀ ਦਰਜ ਕੀਤਾ ਵਾ। ਸਾਨੂੰ ਇੰਨਾ ਕੁ ਵਿਸ਼ਵਾਸ ਦਿਵਾਇਆ ਸੀਗਾ ਬਈ ਅਸੀਂ ਤਫਤੀਸ਼ ਕਰਦੇ ਹਾਂ, ਸੰਘਰਸ਼ ਅਸੀਂ ਤਿੱਖਾ ਕਰਨਾ ਚਾਹੁੰਦੇ ਸੀ। ਜਿਹੜਾ ਅੱਜ ਸੰਘਰਸ਼ ਇੱਥੇ ਹੋ ਰਿਹਾ ਵਾ, ਇਸ ਤੋਂ ਵੀ ਵੱਧ ਹੋ ਸਕਦਾ ਵਾ ਜੇ ਸਾਡੀ ਕੋਈ ਪਾਸੇ ਸੁਣਵਾਈ ਨਾ ਹੋਈ। ਬੱਚੀਆਂ ਬੀਬੀਆਂ ਹੋਰ ਵੀ ਹੈ, ਪਤਾ ਨਹੀਂ ਕੀ ਕੀ ਕੁਝ ਹੋਇਆ ਵਾ ਉਹਨਾਂ ਦੇ ਨਾਲ, ਉਹ ਵੀ ਸਾਹਮਣੇ ਆਉਂਦੀਆਂ ਚਾਹੁੰਦੇ ਨੇ। ਆ ਲਈ ਮੈਂ ਤਾਂ ਦੱਸਿਆ।
ਚਲੋ ਧੰਨਵਾਦ ਜੀ।
ਹਾਂਜੀ ਹਾਂਜੀ।
ਤਲਵੰਡੀ ਕਲਾਂ ਮੇਰਾ ਪਿੰਡ ਆ, ਤਲਵੰਡੀ ਖੁਰਦ ਜਿਹੜਾ ਡੇਰੇ ਦਾ ਮੈਟਰ ਆ, ਉਹ ਤੋਂ 2 ਕਿਲੋਮੀਟਰ ਦਾ ਸਾਡਾ ਪਿੰਡ।
ਅੱਜ ਕੰਪਲੇਂਟ ਦੇਣ ਆਏ ਹੋ ਪਿੰਡ ਵਾਸੀ, ਕੀ ਮਜ਼ਾ?
ਅੱਜ ਜਿਹੜੀ ਕੰਪਲੇਂਟ ਆ, ਦੇਖੋ ਮੈਟਰ ਸਾਰਾ ਪਿਛਲਾ ਚੱਲਦਾ ਹੀ ਆਉਂਦਾ ਜੀ। ਜੋ ਇਹਨਾਂ ਤੇ ਅਸੀਂ ਦੋਸ਼ ਲਾਏ ਸੀਗੇ, ਕਲੀਅਰ ਕੱਟ ਲਾਏ ਸੀ ਵੀ ਬੱਚਿਆਂ ਦਾ ਉੱਥੇ ਸ਼ੋਸ਼ਣ ਹੋ ਰਿਹਾ, ਬੱਚਿਆਂ ਦੀ ਕੁੱਟਮਾਰ ਹੋਈ ਆ ਬਾਹਰ ਘਰ ਦੇ ਵਿੱਚ। ਉਹਦੇ ਵਿੱਚ ਬਕਾਇਦਾ ਸਾਡੇ ਕੋਲੇ ਸਬੂਤ ਨੇ। ਉਹਦੇ ਵਿੱਚ ਬਹੁਤ ਸਾਰੇ ਬੱਚੇ ਇੱਥੋਂ ਭੱਜ ਚੁੱਕੇ ਨੇ, ਭੱਜ ਕੇ ਫਿਰ ਸਾਡੇ ਪਿੰਡਾਂ 'ਚ ਜਾਂਦੇ ਨੇ। ਉਸ ਤੋਂ ਬਾਅਦ ਅੱਗੇ ਜਾ ਕੇ ਜਦੋਂ ਇਹਨਾਂ ਦੀ ਟੀਮ ਲੈਣ ਆਉਂਦੀ ਆ, ਫਿਰ ਬੱਚਿਆਂ ਨੂੰ ਕੁੱਟਿਆ ਜਾਂਦਾ। ਇੱਕ ਬੱਚੇ ਦੀ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਆ, ਦੇਖੋ ਕਿ ਕਿਸ ਤਰੀਕੇ ਨਾਲ ਬੱਚੇ ਨੂੰ ਲੈ ਕੇ ਜਾ ਰਹੇ ਆ।
ਚਲੋ ਇਹ ਤਾਂ ਦੱਸ ਦਿਓ ਬਾਈ ਜੀ, ਬਾਬਾ ਜੀ ਦੱਸੀ ਜਾਓ।
ਤੇ ਕਹਿਣ ਦਾ ਮਤਲਬ ਜੋ ਬੱਚੀ ਨੇ ਅੱਜ ਇਲਜ਼ਾਮ ਲਾਏ ਨੇ, ਬਾਕੀ ਉਹਨਾਂ ਨੇ ਕਈ ਗੱਲਾਂ ਨੇ ਰਿਟਨ ਦੇ ਵਿੱਚ ਵੀ ਨੇ, ਜਿੰਨਾ ਕਿ ਬਿਆਨ ਉਹ ਦੇ ਕੇ ਗਏ ਅਸੀਂ ਉਹਦੇ ਆਧਾਰ ਤੇ ਬੋਲਣਾ। ਉੱਥੇ ਜੋ ਬਾਲ ਘਰ ਦੇ ਵਿੱਚ ਨਾਂ ਤੇ ਠੱਗੀ ਹੋ ਰਹੀ ਹੈ ਜੀ, ਬਾਹਰੋਂ ਪੈਸਾ ਲਿਆ ਕੇ ਉਹਨੂੰ ਨਿੱਜੀ ਜਾਇਦਾਦਾਂ ਦੇ ਵਿੱਚ ਬਦਲਿਆ ਜਾ ਰਿਹਾ, ਜਿਹੜੇ 4-5 ਬੰਦਿਆਂ ਦੀ ਇਹਨਾਂ ਦੀ ਟੀਮ ਆ। ਤੇ ਦੂਜਾ ਜਿਹੜਾ ਬੱਚੀ ਨੇ ਕਿਹਾ ਬੱਚਿਆਂ ਨੂੰ ਕੁੱਟਮਾਰ ਕਰਕੇ ਭੁੱਖੇ ਪਿਆਸੇ ਰੱਖਿਆ ਜਾ ਰਿਹਾ, ਬੱਚੀ ਦੇ ਬਿਆਨ ਨੇ ਉਹ। ਜਿਹੜੀ ਬੱਚੀ 12 ਸਾਲ 15 ਸਾਲ ਉੱਥੇ ਰਹੀ ਪੰਘੂੜੇ ਦੇ ਵਿੱਚ, ਉਸ ਤੋਂ ਬਾਅਦ ਉਹਦੇ ਪੈਸਿਆਂ ਦਾ ਇੱਕ ਮੈਟਰ FD ਦਾ, ਉਹ ਵੀ ਉਹਨਾਂ ਨੇ ਰਿਟਰਨ ਦੇ ਵਿੱਚ ਦਿੱਤਾ। ਤੇ ਬੱਚਿਆਂ ਦੇ ਨਾਂ ਤੇ ਐਫਡੀਆਂ ਕਰਵਾ ਕੇ ਬਾਅਦ ਦੇ ਵਿੱਚ ਉਹ ਆਪਦੇ ਅਕਾਊਂਟਾਂ ਦੇ ਵਿੱਚ ਕਿਵੇਂ ਘੁਮਾਉਂਦੇ ਨੇ, ਇਹ ਇੱਕ ਜਾਂਚ ਦਾ, ਸੀਬੀਆਈ ਜਾਂਚ ਦਾ ਵਿਸ਼ਾ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਕਿਉਂਕਿ ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲਣਾ ਸੀ, ਉਹ ਗੈਰ ਹਾਜ਼ਰ ਨੇ। ਸਹਾਇਕ ਕਮਿਸ਼ਨਰ ਸਾਹਿਬ ਪਾਇਲ ਗੋਇਲ ਜੀ, ਉਹਨਾਂ ਨਾਲ ਸਾਡੀ ਸਾਰੀ ਗੱਲਬਾਤ ਹੋਈ ਆ। ਅਸੀਂ ਇਹ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਇਹ 'ਤੇ ਕਾਰਵਾਈ ਕੀਤੀ ਜਾਵੇ। ਇਹ ਸਾਧ ਜਿਹੜਾ ਭੱਜਿਆ ਆ, ਜੇ ਇਸੇ ਤਰੀਕੇ ਨਾਲ ਖੁੱਲ੍ਹ ਦਿੱਤੀ ਰਹੀ, ਪ੍ਰਸ਼ਾਸਨ ਨੂੰ ਇਹ ਚੇਤਾਵਨੀ ਦਿੰਦੇ ਹਾਂ ਸ਼ਰੇਆਮ ਵੀ ਅਸੀਂ 2 ਜਾਂ 4 ਦਿਨ ਦੇਖਾਂਗੇ, ਨਹੀਂ ਫਿਰ ਰੋਡ ਜਾਮ ਕਰਨਾ, ਧਰਨਾ ਲਾਉਣਾ, ਉਹ ਸੰਗਤ ਦਾ ਫੈਸਲਾ ਹੋਊਗਾ।